ਇੱਕ ਅਜਿਹਾ ਕਿਸਾਨ ਜੋ ਕਿ ਖੇਤੀਬਾੜੀ ਦੇ ਸਾਰੇ ਖਰਚੇ ਕੱਢ ਕੇ ਵੀ ਚਾਰ ਗੁਣਾ ਪ੍ਰਤੀ ਏਕੜ ਮੁਨਾਫਾ ਕਮਾ ਰਿਹਾ ਹੈ। ਜੀ ਹਾਂ, ਗੱਲ ਬਿਲਕੁਲ ਸੱਚ ਹੈ। ਨੂਰਪੁਰ ਬੇਦੀ ਦੇ ਨਾਲ ਲੱਗਦੇ ਪਿੰਡ ਅਭਿਆਣਾ ਨੰਗਲ ਦੇ ਪਰਮਜੀਤ ਦਾ ਇਹੀ ਕਹਿਣਾ ਹੈ ਕਿ ਉਹ 8 ਏਕੜ ਦੇ ਵਿੱਚ ਲਗਭਗ ਪਿਛਲੇ 14 ਸਾਲਾਂ ਤੋਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਹੈ ਤੇ ਪ੍ਰਤੀ ਏਕੜ 3 ਤੋਂ 4 ਲੱਖ ਰੁਪਇਆ ਮੁਨਾਫਾ ਵੀ ਕਮਾ ਰਿਹਾ ਹੈ। ਜੀ ਹਾਂ, ਸ਼੍ਰੀ ਅਨੰਦਪੁਰ ਸਾਹਿਬ ਦੇ ਬਲਾਕ ਨੂਰਪੁਰ ਬੇਦੀ ਦੇ ਪਿੰਡ ਅਭਿਆਣਾ ਨੰਗਲ ਦੇ ਪਰਮਜੀਤ ਨੇ ਸਾਡੇ ਨਾਲ ਗੱਲ ਕਰਦਿਆਂ ਦੱਸਿਆ ਕਿ ਉਹ ਪਿਛਲੇ 14 ਸਾਲਾਂ ਤੋਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਹੈ ਤੇ ਇਸ ਵਾਰ ਉਹਨਾਂ ਨੇ 8 ਏਕੜ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਕੀਤੀ ਹੈ। ਇਸ ਤੋਂ ਪਹਿਲਾਂ ਉਹ 15 ਏਕੜ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਕਰ ਰਹੇ ਸਨ, ਪਰ ਮੈਨ ਪਾਵਰ ਲੇਬਰ ਦੀ ਕਮੀ ਹੋਣ ਕਰਕੇ ਇਸ ਵਾਰ ਉਹਨਾਂ ਨੇ ਸਿਰਫ 8 ਏਕੜ ਦੇ ਵਿੱਚ ਹੀ ਸਟ੍ਰਾਬੇਰੀ ਦੀ ਖੇਤੀ ਕੀਤੀ ਹੈ। ਇਸ ਦਾ ਮਦਰ ਪਲਾਂਟ ਬਾਹਰਲੇ ਦੇਸ਼ਾਂ ਇਟਲੀ, ਕੈਲੀਫੋਰਨੀਆ ਤੋਂ ਆਉਂਦਾ ਹੈ। ਫਿਰ ਇਸ ਨੂੰ ਪਹਾੜੀ ਖੇਤਰ ਠੰਡੇ ਇਲਾਕੇ ਵਿੱਚ ਰੱਖਿਆ ਜਾਂਦਾ ਹੈ। ਫਿਰ ਇਸ ਨੂੰ ਆਪਣੇ ਖੇਤਾਂ ਵਿੱਚ ਸਤੰਬਰ ਮਹੀਨੇ ਦੇ ਵਿੱਚ ਵਿੱਚ ਲਗਾ ਦਿੰਦੇ ਹੈ। ਉਹਨਾਂ ਨੇ ਦੱਸਿਆ ਕਿ ਇਹ ਫਸਲ ਲਗਭਗ 7 ਮਹੀਨੇ ਦੀ ਹੁੰਦੀ ਹੈ। ਅਕਤੂਬਰ ਮਹੀਨੇ ਤੋਂ ਲੈ ਕੇ ਮਈ ਤੱਕ ਇਹ ਫਸਲ ਰਹਿੰਦੀ ਹੈ। ਇਸ ਦੀ ਫਸਲ ਨੂੰ ਜ਼ਿਆਦਾ ਪਾਣੀ ਜਾਂ ਕੀਟਨਾਸ਼ਕ ਦਵਾਈਆਂ ਜਾਂ ਹੋਰ ਰਸਾਇਣਿਕ ਖਾਦਾਂ ਦੀ ਲੋੜ ਨਹੀਂ ਪੈਂਦੀ ਤੇ ਪਾਣੀ ਬਹੁਤ ਘੱਟ ਮਾਤਰਾ ਵਿੱਚ ਲੱਗਦਾ ਹੈ ਅਤੇ ਦੇਸੀ ਖਾਦ ਹੀ ਵਰਤੀ ਜਾਂਦੀ ਹੈ। ਇਸ ਫਸਲ ਨੂੰ ਠੰਡ ਜਾਂ ਗਰਮੀ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਸਗੋਂ ਇਹ ਫਸਲ ਠੰਡੇ ਮੌਸਮ ਵਿੱਚ ਜ਼ਿਆਦਾ ਪੈਦਾਵਾਰ ਦਿੰਦੀ ਹੈ, ਪਰ ਮੀਂਹ ਪੈਣ ਤੇ ਇਹ ਫਸਲ ਨੂੰ ਨੁਕਸਾਨ ਹੁੰਦਾ ਹੈ। ਪਰ ਫਿਰ ਵੀ ਇਹ ਫਸਲ ਜ਼ਿਮੀਂਦਾਰ ਨੂੰ ਕੁਝ ਨਾ ਕੁਝ ਮੁਨਾਫਾ ਦੇ ਕੇ ਜਾਂਦੀ ਹੈ। ਜੇਕਰ ਇਸ ਦੇ ਪੂਰੇ ਮੁਨਾਫੇ ਦੀ ਗੱਲ ਕੀਤੀ ਜਾਵੇ ਤਾਂ ਖੇਤੀ ਦੇ ਸਾਰੇ ਖਰਚੇ ਤੇ ਬੀਜ ਦੇ ਵੀ ਖਰਚੇ ਕੱਢ ਕੇ ਇਸ ਫਸਲ ਤੋਂ ਪ੍ਰਤੀ ਏਕੜ 4 ਲੱਖ ਦੇ ਕਰੀਬ ਮੁਨਾਫਾ ਕੀਤਾ ਜਾ ਰਿਹਾ ਹੈ। ਇਸ ਨੂੰ ਵੱਡੀ ਮੰਡੀਆਂ ਦੇ ਵਿੱਚ ਆਪ ਹੀ ਜਾ ਕੇ ਵੇਚਿਆ ਜਾਂਦਾ ਹੈ। ਸਰਕਾਰ ਤੇ ਵਿਭਾਗ ਦੀਆਂ ਟੀਮਾਂ ਅਕਸਰ ਸਾਡੇ ਫਾਰਮ ਹਾਊਸ ਦੇ ਵਿੱਚ ਆਉਂਦੀਆਂ ਰਹਿੰਦੀਆਂ ਹੈ ਤੇ ਖਾਸ ਕਰਕੇ ਲੁਧਿਆਣਾ ਯੂਨੀਵਰਸਿਟੀ ਤੋਂ ਡਾਕਟਰਾਂ ਦੀ ਮਾਹਿਰ ਟੀਮ ਵੀ ਸਮੇਂ-ਸਮੇਂ ਸਿਰ ਆਉਂਦੀ ਰਹਿੰਦੀ ਹੈ। ਉਹਨਾਂ ਵੱਲੋਂ ਫਸਲ ਦੇ ਪੱਤਿਆਂ ਦੀ ਚੈਕਿੰਗ, ਮਿੱਟੀ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਜ਼ਿਮੀਂਦਾਰ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਾ ਝੇਲਣਾ ਪਵੇ। ਇਸ ਤੋਂ ਇਲਾਵਾ ਅਸੀਂ ਸਟ੍ਰਾਬੇਰੀ ਦੇ ਨਾਲ-ਨਾਲ ਮਿਰਚ, ਪਿਆਜ਼, ਲਸਣ, ਖਰਬੂਜਾ ਤੇ ਤਰਬੂਜ ਦੀ ਖੇਤੀ ਵੀ ਕਰ ਰਹੇ ਹਨ, ਤਾਂ ਕਿ ਅਸੀਂ ਹੋਰਾਂ ਕਿਸਾਨਾਂ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਜੇਕਰ ਰਵਾਇਤੀ ਫਸਲਾਂ ਦੇ ਚੱਕਰ ਤੋਂ ਤੁਸੀਂ ਅੱਕ ਗਏ ਹੋ ਤਾਂ ਤੁਸੀਂ ਇਸ ਖੇਤੀ ਨੂੰ ਅਪਣਾ ਸਕਦੇ ਹੋ। ਜੇ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਵੀ ਸਹਿਯੋਗ ਦੀ ਲੋੜ ਹੋਵੇ ਤਾਂ ਹਰ ਵੇਲੇ ਆਪਾਂ ਤਿਆਰ ਹਾਂ। ਤੇ ਕੁਝ ਕਿਸਾਨ ਸਾਡੇ ਤੋਂ ਪ੍ਰੇਰਿਤ ਹੋ ਕੇ ਸਾਡੀ ਮਦਦ ਨਾਲ ਫਰੀਦਕੋਟ, ਸਮਾਣਾ, ਪਟਿਆਲਾ ਦੇ ਕਿਸਾਨ ਵੀ ਸਟ੍ਰਾਬੇਰੀ ਦੀ ਖੇਤੀ ਕਰ ਰਹੇ ਹਨ ਅਤੇ ਮੁਨਾਫੇ ਵਿੱਚ ਹਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ ਤੇ ਤੁਸੀਂ ਜਿਹੜੀ ਸਟ੍ਰਾਬੇਰੀ ਦੀ ਖੇਤੀ ਹੈ ਕਦੋਂ ਤੋਂ ਕਰ ਰਹੇ ਹੋ?
ਮੇਰਾ ਨਾਮ ਹੈ ਜੀ ਪਰਮਜੀਤ ਸਿੰਘ ਤੇ ਪਿੰਡ ਹੈ ਜੀ ਨੰਗਲ ਤੇ ਬਲਾਕ ਨੂਰਪੁਰ ਬੇਦੀ, ਡਿਸਟ੍ਰਿਕਟ ਰੋਪੜ ਤੋਂ ਜੀ।
ਤੇ ਤੁਸੀਂ
ਸਰ, ਇਹ ਤਕਰੀਬਨ ਪਿਛਲੇ 13-14 ਸਾਲਾਂ ਤੋਂ ਮੈਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਜੀ ਤੇ ਹੁਣ ਇਸ ਟਾਈਮ 8 ਏਕੜ 'ਚ ਕਰ ਰਹੇ ਹਾਂ। ਪਹਿਲਾਂ ਅਸੀਂ 15 ਏਕੜ ਤੱਕ ਲਾਈ ਹੈ, ਉਹਨੂੰ ਮੈਨ ਪਾਵਰ ਦੀ ਬਹੁਤ ਲੋੜ ਹੁੰਦੀ ਹੈ ਤੇ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹਨੂੰ ਪਿੱਛੇ ਲਿਆਉਣਾ ਪਿਆ, ਕਿਉਂਕਿ ਜਿੰਨੀ ਸੰਭਾਲ ਹੋ ਜੇ ਉਨੀ ਖੇਤੀ ਨੂੰ ਵਧੀਆ ਢੰਗ ਦੇ ਨਾਲ ਕਰਨਾ ਚਾਹੀਦਾ।
ਤੇ ਜਿਹੜੀ ਤੁਸੀਂ ਇਹਦਾ ਜਿਹੜਾ ਬੀਜ ਹੈਗਾ ਕਿਸ ਤਰੀਕੇ ਉਪਲਬਧ ਹੁੰਦਾ ਹੈ ਕਿ ਕਿੱਦਾਂ?
ਇਹਦਾ ਬੀਜ ਹੈ ਜਿਹੜਾ ਜੀ, ਮਦਰ ਪਲਾਂਟ ਹੈ, ਉਹ ਤਾਂ ਬਾਹਰਲੀਆਂ ਕੰਟਰੀਆਂ ਤੋਂ ਆਉਂਦਾ, ਕੈਲੀਫੋਰਨੀਆ ਤੋਂ, ਇਟਲੀ ਤੋਂ, ਸਵੀਡਨ ਤੋਂ ਵੀ ਆਉਂਦਾ ਹੈ। ਅਤੇ ਫਿਰ ਇਹਨੂੰ ਪਹਾੜ ਦੇ ਵਿੱਚ ਠੰਡੀ ਜਗ੍ਹਾ ਲਗਾਇਆ ਜਾਂਦਾ ਜੀ ਮਈ ਜੂਨ ਦੇ ਵਿੱਚ। ਅਤੇ ਫਿਰ ਇਹਦੇ ਜਿਹੜੇ ਅੱਗੇ ਰਨਰ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਪੌਦੇ ਤਿਆਰ ਕੀਤੇ ਜਾਂਦੇ ਨੇ, ਅਤੇ ਫਿਰ ਉਹ ਪੌਦੇ ਨੇ ਜਿਹੜੇ ਸਤੰਬਰ ਔਰ ਅਕਤੂਬਰ ਦੇ ਵਿੱਚ, 15 ਅਕਤੂਬਰ ਤੋਂ ਪਹਿਲਾਂ ਪਹਿਲਾਂ, 15 ਸਤੰਬਰ ਤੋਂ ਜਾਣੀ ਬਾਅਦ ਅਤੇ 15 ਅਕਤੂਬਰ ਤੋਂ ਵਿੱਚ ਵਿੱਚ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਇੱਥੇ ਲਿਆ ਕੇ ਅਸੀਂ ਪੰਜਾਬ 'ਚ ਆਪਣਾ ਲਾ ਲੈਂਦੇ ਹਾਂ ਜੀ।
ਕਿੰਨੇ ਚਿਰ ਦੀ ਫਸਲ ਹੈਗੀ ਹੈ? ਕਿੰਨੇ ਚਿਰ ਦੀ ਫਸਲ ਹੈਗੀ ਹੈ ਇਹ?
ਇਹ ਟੋਟਲ ਜਿਹੜੀ ਫਸਲ ਹੈ ਜੀ, ਇਹ 7 ਮਹੀਨੇ ਦੀ ਫਸਲ ਹੈ ਜੀ, ਕਿਉਂਕਿ ਅਕਤੂਬਰ ਤੋਂ ਸ਼ੁਰੂ ਹੋ ਕੇ ਹੁਣ ਤੁਸੀਂ ਦੇਖ ਲਓ ਮਈ ਤੱਕ ਇਹ ਫਸਲ ਜਿਹੜੀ ਆ ਉਹ ਚੱਲਣੀ ਹੈ।
ਕਿੰਨਾ ਕੁ ਮੁਨਾਫਾ ਜਿਹੜਾ ਪ੍ਰਤੀ ਏਕੜ ਇਹਦੇ ਵਿੱਚ ਤੁਹਾਨੂੰ ਹੋ ਰਿਹਾ ਹਰ ਸਾਲ?
ਦੇਖੋ, ਖਰਚੇ ਕੱਢ ਕੇ ਵਿੱਚੇ ਇਹਦੇ ਬੀਜ ਦੀ ਕੋਸਟ ਪਾ ਲਓ, ਕਿਉਂਕਿ ਬਹੁਤਾ ਜ਼ਿਆਦਾ ਮਹਿੰਗਾ ਹੈ। ਟੋਟਲ ਜਿਹੜੀ ਇਹਦੀ ਇਨਕਮ ਹੈ ਉਹ 7 ਤੋਂ 8 ਲੱਖ ਹੋ ਜਾਂਦੀ ਹੈ ਅਤੇ ਖਰਚੇ ਕੱਢ ਕੇ 3 ਤੋਂ 4 ਲੱਖ ਰੁਪਈਆ ਜਿਹੜਾ ਬਚ ਜਾਂਦਾ ਜੀ ਪ੍ਰਤੀ ਏਕੜ।
ਠੀਕ ਹੈ। ਤੁਸੀਂ ਇਹਦੀ ਸਿੱਖਿਆ ਲਈ ਸੀ, ਸਿੱਖਿਆ ਸੀ ਕਿਤੋਂ ਜਾਂ ਕਿੱਦਾਂ ਮਨ ਦੇ ਵਿੱਚ ਆਇਆ ਕਿ ਸਟ੍ਰਾਬੇਰੀ ਦੀ ਖੇਤੀ ਕਰਨੀ? ਕਿਉਂਕਿ ਆਲੇ ਦੁਆਲੇ ਇਲਾਕੇ ਦੇ ਵਿੱਚ ਜਿਹੜੇ ਜ਼ਿਆਦਾਤਰ ਕਿਸਾਨ ਹੈਗੇ ਆ, ਉਹ ਕਣਕ, ਮੱਕੀ, ਝੋਨਾ ਹੀ ਬੀਜਦੇ ਆ, ਤੇ ਇਹਦਾ ਖਿਆਲ ਕਿਸ ਤਰੀਕੇ ਆ ਮਨ 'ਚ?
ਨਹੀਂ ਜੀ, ਮੈਂ 1992 ਤੋਂ ਸਬਜ਼ੀਆਂ ਦੀ ਖੇਤੀ ਕਰਦਾ ਆ ਰਿਹਾ ਜੀ। ਮੈਂ ਗੋਭੀ ਬਹੁਤ ਲਾਈ ਹੈ ਜੀ ਅਤੇ ਮੈਂ ਆਲੂ ਬਹੁਤ ਬੜੇ ਪੱਧਰ 'ਤੇ ਲਾਉਂਦਾ ਰਿਹਾ। ਅਤੇ ਫਿਰ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਜੀ ਵੀ ਮੇਰਾ ਬਹੁਤ ਇੰਟਰਸਟ ਸੀਗਾ ਜੀ ਇਹ ਸਟ੍ਰਾਬੇਰੀ ਦੇ ਵਿੱਚ। ਜਦੋਂ ਮੈਂ ਇਹਨੂੰ ਮਾਰਕੀਟ ਦੇ ਵਿੱਚ ਦੇਖਿਆ 14 ਸਾਲ ਤੋਂ ਪਹਿਲਾਂ, ਜਾਣੀ ਮੈਂ 3 ਸਾਲ ਇਹਦੀ ਬੜੀ ਸਟੱਡੀ ਕੀਤੀ, ਘੁੰਮਿਆ ਫਿਰਿਆ, ਦੇਖਿਆ। ਅਤੇ ਫਿਰ ਇੱਕ ਹਿਮਾਚਲ 'ਚ ਸਾਡੀ ਸਿਸਟਰ ਹੈ, ਅਤੇ ਉਹਨਾਂ ਮੈਨੂੰ ਪਾਉਂਟਾ ਸਾਹਿਬ, ਉਹਨਾਂ ਬੜਾ ਐਪਰੀਸ਼ੀਏਟ ਕਰਿਆ ਉਹਨੇ। ਉਹ ਕਹਿੰਦੇ, "ਨਹੀਂ, ਤੁਸੀਂ ਲਾਓ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ।" ਅਤੇ ਪਹਿਲੀ ਵਾਰੀ ਸਾਡੀ ਉਹਨਾਂ ਨੇ ਲਵਾਈ ਸੀ।
ਜਿਹੜੀ ਤੁਸੀਂ ਦੱਸਦੇ 6 ਤੋਂ 7 ਮਹੀਨੇ ਦੀ ਫਸਲ ਹੈਗੀ ਹੈ, ਇਹ ਤੋਂ ਇਲਾਵਾ ਫਿਰ ਤੁਸੀਂ ਪੂਰਾ ਸਾਲ ਹੋਰ ਕਿਹੜੀ ਕਿਹੜੀ ਫਸਲ ਜਿਹੜੀ ਬੀਜਦੇ ਹੋ ਇਹਦੇ ਨਾਲ?
ਹੁਣ ਦੇਖੋ, ਇਹਦੇ ਵਿੱਚ ਮਿਰਚ ਲਾਈ ਹੋਈ ਹੈ ਜੀ, ਇਹ ਤਕਰੀਬਨ ਸਤੰਬਰ ਤੱਕ ਚੱਲ ਜਾਣੀ ਹੈ ਜੀ। ਅਤੇ ਇੱਕ ਵੈਰਾਈਟੀ ਥੋੜ੍ਹਾ ਘੱਟ ਚੱਲਦੀ ਹੈ। ਇਸੇ ਤਰ੍ਹਾਂ ਹੈ, ਇੰਟਰਕ੍ਰੋਪਿੰਗ ਕਰਕੇ ਵੀ ਆਪਣਾ ਜਿਹੜਾ ਪੂਰਾ ਸਰਕਲ ਹੈ ਉਹਨੂੰ ਘੁਮਾਇਆ ਜਾ ਸਕਦਾ।
ਇਕੱਲੀ ਤੁਸੀਂ ਸਟ੍ਰਾਬੇਰੀ ਬੀਜਦੇ ਹੋ ਜਾਂ ਇਹਦੇ ਨਾਲ ਕੋਈ ਹੋਰ ਫਸਲ ਵੀ ਲੈਂਦੇ ਹੋ?
ਨਹੀਂ ਜੀ ਨਹੀਂ, ਸਾਰੀਆਂ ਫਸਲਾਂ ਬੀਜਦੇ ਹਾਂ ਜੀ। 1 ਏਕੜ ਦੇ ਵਿੱਚ ਲਸਣ ਹੈ ਜੀ, 1 ਏਕੜ ਪਿਆਜ਼ ਲਾਇਆ ਹੋਇਆ ਜੀ, ਅਤੇ ਤਕਰੀਬਨ 8-10 ਏਕੜ ਦੇ ਵਿੱਚ ਹਦਵਾਣਾ ਔਰ ਖਰਬੂਜਾ ਲਾਇਆ ਹੋਇਆ ਹੈ ਜੀ।
ਇਹ ਜਿਹੜੀਆਂ ਤੁਸੀਂ ਸਾਰੀਆਂ ਫਸਲਾਂ ਦੇ ਨਾਮ ਗਿਣਾਏ ਆ, ਤੇ ਸਭ ਤੋਂ ਵੱਧ ਅਗਰ ਮੁਨਾਫਾ ਦੇਖਿਆ ਜਾਵੇ ਤਾਂ ਇਹ ਸਟ੍ਰਾਬੇਰੀ ਵਿੱਚ ਹੈ?
ਨਹੀਂ, ਸਾਰੀਆਂ ਫਸਲਾਂ ਦਾ ਅਲੱਗ-ਅਲੱਗ ਸਿਸਟਮ ਹੈ ਜੀ। ਹੁਣ ਸਟ੍ਰਾਬੇਰੀ ਦੇ ਵਿੱਚ ਮੈਨ ਪਾਵਰ ਖਰਚਾ ਬਹੁਤ ਜ਼ਿਆਦਾ ਹੈ, ਅਤੇ ਜਿਹੜੇ ਹਦਵਾਣਾ ਖਰਬੂਜਾ ਹੈ ਅਤੇ ਇਹਨਾਂ ਦੇ ਵਿੱਚ ਜਾਂ ਮਿਰਚ ਹੈ, ਇਹਨਾਂ ਦੇ ਵਿੱਚ ਥੋੜ੍ਹਾ ਖਰਚਾ ਘੱਟ ਹੈ। ਮਿਰਚ ਦੀ ਤੁੜਾਈ ਥੋੜ੍ਹੀ ਜਿਹੀ ਔਖੀ ਹੈ ਕਰਨੀ, ਪਰ ਇਹਦੇ ਵਿੱਚ ਜਿਹੜਾ ਪ੍ਰੋਫਿਟ ਹੈ ਉਹ ਵੀ ਬਹੁਤ ਵਧੀਆ ਹੈ।
ਤੁਹਾਨੂੰ ਦੇਖ ਕੇ ਕੋਈ ਤੁਹਾਡੇ ਪਿੰਡ ਦਾ ਜਾਂ ਹੋਰ ਇਲਾਕੇ ਦਾ ਕਿਸਾਨ ਜਿਹੜਾ ਕਦੇ ਪ੍ਰੇਰਿਤ ਹੋਇਆ ਜਾਂ ਉਹਨਾਂ ਨੂੰ ਕੋਈ ਸਿਖਾਇਆ ਤੁਸੀਂ ਇਹਦੇ ਬਾਰੇ, ਖੇਤੀ ਬਾਰੇ ਕੋਈ ਪੁੱਛਣਾ ਹੈ?
ਬਿਲਕੁਲ ਜੀ, ਕਿਉਂਕਿ ਜਿਹੜੇ ਵੀ ਜਿੰਨੇ ਵੀ ਬਲਾਕ ਦੇ ਜਾਂ ਡਿਸਟ੍ਰਿਕਟ ਦੇ ਕੈਂਪ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਜਾ ਕੇ ਮੈਨੂੰ ਸਪੀਚ ਕਰਨ ਦਾ ਮੌਕਾ ਮਿਲਦਾ ਅਤੇ ਹਰ ਇੱਕ ਫਾਰਮਰ ਨੂੰ ਅਸੀਂ ਇਹ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਆਪਣੇ ਜਿਹੜੀਆਂ ਟਰੈਡੀਸ਼ਨਲ ਕ੍ਰੋਪਸ ਨੇ ਉਹਨਾਂ ਨੂੰ ਛੱਡ ਕੇ ਆਪਾਂ ਨੂੰ ਡਾਈਵਰਸੀਫਿਕੇਸ਼ਨ ਵੱਲ ਜ਼ਰੂਰ ਆਉਣਾ ਪੈਣਾ ਅਤੇ ਇੱਕ ਜ਼ੋਨ ਜ਼ਰੂਰ ਡਿਕਲੇਅਰ ਹੋਣੇ ਚਾਹੀਦੇ ਨੇ ਕਿ ਕਿਹੜੇ ਜ਼ੋਨ ਦੇ ਵਿੱਚ ਕਿਹੜੀ ਫਸਲ ਲਾਈ ਜਾਵੇ। ਜਿਵੇਂ ਸਬਜ਼ੀਆਂ ਨੂੰ ਇੱਕ ਜ਼ੋਨ ਦੇ ਵਿੱਚ ਪਾਇਆ ਜਾਵੇ, ਜਿਵੇਂ ਪੰਜਾਬ ਦਾ ਸਾਰਾ ਜਿਹੜੀ ਸਾਡੀ ਬੈਲਟ ਹੈ, ਇਹ ਸਬਜ਼ੀਆਂ ਵਾਲੀ ਬੈਲਟ ਹੈ, ਬਹੁਤ ਵਧੀਆ ਇਨਵਾਇਰਮੈਂਟ ਹੈ। ਇਸ ਤਰ੍ਹਾਂ ਸਰਕਾਰ ਨੂੰ ਵੀ ਜ਼ਰੂਰ ਇਹ ਉਪਰਾਲੇ ਕਰਨੇ ਚਾਹੀਦੇ ਨੇ।
ਜਿਹੜਾ ਜ਼ਮੀਨੀ ਪਾਣੀ ਦਾ ਪੱਧਰ ਲਗਾਤਾਰ ਗਿਰਦਾ ਜਾ ਰਿਹਾ ਤੇ ਇਹ ਫਸਲ ਜਿਹੜੀ ਹੈਗੀ ਕਿੰਨਾ ਕੁ ਪਾਣੀ ਮੰਗਦੀ ਹੈਗੀ ਹੈ, ਕਿੰਨਾ ਕੁ ਪਾਣੀ ਚਾਹੀਦਾ ਇਸ ਫਸਲ ਨੂੰ?
ਇਹ ਫਸਲ ਬਹੁਤ ਲਾਈਟਲੀ ਪਾਣੀ, ਕਿਉਂਕਿ ਇਹਨੂੰ ਬੈੱਡਾਂ ਦੇ ਉੱਤੇ ਇਹਨਾਂ ਦੀ ਜਿਹੜੀ ਕੋਈ ਵੀ ਆਪਾਂ ਫਸਲ ਕਰਦੇ ਹਾਂ ਨਾ ਜੀ, ਜਿਹੜੀ ਫਰੂਟ ਦੀ ਜਾਂ ਸਬਜ਼ੀ ਦੀ, ਉਹਨੂੰ ਬੈੱਡਾਂ ਦੇ ਉੱਤੇ ਲਗਾਇਆ ਜਾਂਦਾ ਹੈ ਜਾਂ ਵੱਟਾਂ ਦੇ ਉੱਤੇ ਲਗਾਇਆ ਜਾਂਦਾ। ਹੁਣ ਇੱਕ ਪਲੇਨ ਖੇਤ ਨੂੰ ਪਾਣੀ ਦੇ ਨਾਲ ਭਰਨਾ ਬਹੁਤ ਜ਼ਿਆਦਾ ਪਾਣੀ ਦੀ ਜਿਹੜੀ ਖਪਤ ਹੈ ਹੁੰਦੀ ਹੈ, ਅਤੇ ਇੱਕ ਖਾਲਾਂ ਕੱਲੀਆਂ ਭਰਨੀਆਂ ਅਤੇ ਬਹੁਤ ਜ਼ਿਆਦਾ ਮੈਂ ਕਹਿੰਦਾ ਇਹਦੇ ਨਾਲ 75% ਪਾਣੀ ਦੀ ਜਿਹੜੀ ਹੈ ਉਹ ਬੱਚਤ ਹੁੰਦੀ ਹੈ।
ਅਗਰ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਸਰਕਾਰਾਂ ਵੱਲੋਂ ਕਿੰਨਾ ਕੁ ਸਹਿਯੋਗ ਤੁਹਾਨੂੰ ਦਿੱਤਾ ਗਿਆ, ਪ੍ਰਸ਼ਾਸਨ ਵੱਲੋਂ, ਡੀਸੀ ਆਫਿਸ ਵੱਲੋਂ, ਜਾਂ ਕੋਈ ਕਦੀ ਆਏ ਤੁਹਾਡੇ ਕੋਲ ਜਾਂ ਕੋਈ ਸਹਿਯੋਗ ਦਿੱਤਾ ਹੈ ਇਸ ਫਸਲ ਨੂੰ ਲੈ ਕੇ, ਕਦੀ ਦੇਖਣ ਆਇਆ ਕੋਈ?
ਬਿਲਕੁਲ ਜੀ, ਬਹੁਤ ਬਾਹਰੋਂ ਵੀ ਫੋਰਨ ਡੈਲੀਗੇਸ਼ਨ ਵੀ ਆਉਂਦੇ ਨੇ ਅਤੇ ਡੀਸੀ ਅਤੇ ਹੋਰ ਜਿੰਨੇ ਵੀ ਡੀਪੀਆਰਓ ਸਾਰੇ ਸਾਡੇ ਟੱਚ 'ਚ ਨੇ ਅਤੇ ਹਰ ਸਮੇਂ ਸਮੇਂ-ਸਮੇਂ 'ਤੇ ਉਹ ਸਾਡੇ ਕੋਲ ਆਉਂਦੇ ਰਹਿੰਦੇ ਨੇ। ਯੂਨੀਵਰਸਿਟੀ ਦੀ ਟੀਮ ਹੈ ਜਿਹੜੀ ਆਪਣਾ ਲੁਧਿਆਣਾ ਯੂਨੀਵਰਸਿਟੀ ਦੀ ਪੀਯੂ ਦੀ, ਉਹ ਮਹੀਨੇ 'ਚ ਇੱਕ ਵਾਰ ਜ਼ਰੂਰ ਸਾਡੇ ਫਾਰਮ ਦੇ ਉੱਤੇ ਗੇੜਾ ਮਾਰਦੀ ਹੈ। ਅਗਰ ਕੋਈ ਸਾਨੂੰ ਦਿੱਕਤ ਆਉਂਦੀ ਹੈ ਜਾਂ ਪ੍ਰੋਬਲਮ ਹੈ ਤਾਂ ਉਹ ਜ਼ਰੂਰ ਸਾਡਾ ਸਾਥ ਦਿੰਦੇ ਨੇ।
ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਤੁਹਾਡੇ ਇਸ ਸਟ੍ਰਾਬੇਰੀ ਦੀ ਖੇਤੀ ਕਰਕੇ ਤੁਹਾਨੂੰ ਹਰ ਕੋਈ ਪਹਿਚਾਣਦਾ ਹੈਗਾ, ਤੁਹਾਡਾ ਨਾਮ ਹੈਗਾ ਕਿ ਤੁਸੀਂ ਸਟ੍ਰਾਬੇਰੀ ਦੀ ਖੇਤੀ ਕਰਦੇ ਹੋ, ਤਾਂ ਤੁਹਾਡੇ ਵੱਲ ਪ੍ਰੇਰਿਤ ਹੋ ਕੇ ਕੋਈ ਹੋਰ ਕਿਸਾਨ ਵੀ ਇੱਕ ਜਾਗਰੂਕ ਹੋਏ ਹੈਗੇ ਆ?
ਬਿਲਕੁਲ ਜੀ ਬਿਲਕੁਲ, ਸਬਜ਼ੀਆਂ ਵੀ ਲਾਉਂਦੇ ਨੇ ਅਤੇ ਇਹ ਥੋੜ੍ਹੀ ਜਿਹੀ ਫਸਲ ਕੋਸਟਲੀ ਹੋਣੇ ਕਰਕੇ ਇਹਨੂੰ ਲਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਨੇ। ਹਦਵਾਣਾ ਖਰਬੂਜਾ ਤਾਂ ਬਹੁਤ ਨੇ ਲਾਇਆ, ਮਿਰਚ ਵੀ ਲਾਈ ਹੈ ਸਾਨੂੰ ਦੇਖ ਕੇ, ਅਤੇ ਮੇਰੇ ਭਤੀਜਾ ਵੀ ਲਾਉਂਦਾ ਹੈ ਜੀ, ਅਤੇ ਉਹਨੂੰ ਵੀ 4 ਸਾਲ ਹੋ ਗਏ ਨੇ ਸਟ੍ਰਾਬੇਰੀ ਲਾਉਂਦੇ ਨੂੰ ਜੀ। ਅਤੇ ਇੱਕ ਫਰੀਦਕੋਟ 'ਚ ਵੀ ਮੁੰਡੇ ਨੇ ਲਾਈ ਹੈ, ਸਮਾਣਾ ਲਾਈ ਹੈ ਜੀ ਪਟਿਆਲੇ 'ਚ।
ਠੀਕ ਹੈ, ਇਹਦਾ ਮੰਡੀਕਰਨ ਕਿੱਦਾਂ ਕਰਦੇ ਹੋ? ਜਦੋਂ ਫਸਲ ਹੈ ਇਹਦੀ ਤੁੜਾਈ ਹੋ ਰਹੀ ਹੈ, ਅਸੀਂ ਦੇਖਿਆ ਕਿ ਨਾਲ ਦੀ ਨਾਲ ਉਹਨੂੰ ਡੱਬਿਆਂ 'ਚ ਪੈਕ ਕੀਤਾ ਜਾ ਰਿਹਾ, ਤੇ ਫਿਰ ਇਹਦੀ ਤੁੜਾਈ ਤੋਂ ਬਾਅਦ ਜਿਹੜੀ ਪੈਕਿੰਗ ਹੈ, ਪੈਕਿੰਗ ਤੋਂ ਬਾਅਦ ਇਹਦਾ ਮੰਡੀਕਰਨ ਕਿੱਦਾਂ ਕਰਦੇ ਹੋ? ਤੁਸੀਂ ਮੰਡੀ ਲੈ ਕੇ ਜਾਂਦੇ ਹੋ ਜਾਂ ਦੁਕਾਨਾਂ ਦੇ ਉੱਤੇ ਸਪਲਾਈ ਕਰਦੇ ਹੋ?
ਦੇਖੋ, ਦੁਕਾਨਾਂ 'ਤੇ ਤਾਂ ਨਹੀਂ ਅਸੀਂ ਕਰਦੇ, ਮੰਡੀਆਂ 'ਚ ਹੀ ਬੜੇ ਪੱਧਰ 'ਤੇ ਕਰਦੇ ਹਾਂ, ਕਿਉਂਕਿ ਛੋਟੇ ਜਿਹੜੇ ਮੇਰੇ ਨਾਲ ਫਾਰਮਰ ਟੱਚ ਨੇ ਉਹ ਦੁਕਾਨਾਂ 'ਤੇ ਵੀ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਪ੍ਰੋਫਿਟ ਵੱਧ ਮਿਲ ਜਾਂਦਾ। ਅਤੇ ਅਸੀਂ ਆਪਣੇ ਆਪਣੀਆਂ ਮੰਡੀਆਂ ਵੀ ਜ਼ਿਮੀਂਦਾਰਾਂ ਨੇ ਆਪਣੇ ਸਮਝੌਤੇ ਨਾਲ ਵੰਡੀਆਂ ਹੋਈਆਂ ਨੇ, ਭਾਵੇਂ ਉਹ ਪੀਐਮ ਸਟ੍ਰਾਬੇਰੀ ਹੈ, ਚਾਹੇ ਸਾਡਾ ਐਮਕੇ ਬ੍ਰੈਂਡ ਹੈ, ਚਾਹੇ ਮੇਰੇ ਭਤੀਜੇ ਲਾਉਂਦੇ ਨੇ। ਅਤੇ ਅਸੀਂ ਸਾਰਿਆਂ ਨੇ ਆਪਸ 'ਚ ਇੱਕ ਰਲ ਕੇ ਸਾਡਾ ਸਿਸਟਮ ਹੈ ਵੀ ਆਪਾਂ ਕਿਹੜੀ ਮੰਡੀ 'ਚ ਕਿਸ ਬੰਦੇ ਨੇ ਆਪਾਂ ਫਸਲ ਵੇਚਣੀ ਹੈ, ਇਸ ਕਰਕੇ ਸਾਨੂੰ ਕੰਪੀਟੀਸ਼ਨ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪੈਂਦਾ।
ਲਾਸਟ ਕੁਐਸਚਨ, ਅਗਰ ਬਾਕੀ ਕਿਸਾਨ ਜਿਹੜੇ ਹੈਗੇ ਆ ਉਹਨਾਂ ਨੂੰ ਕੀ ਕਹੋਗੇ ਤੁਸੀਂ, ਜਿਹੜੇ ਲਗਾਤਾਰ ਝੋਨਾ, ਕਣਕ, ਮੱਕੀ ਇਹਨਾਂ ਫਸਲਾਂ ਤੋਂ ਇਲਾਵਾ ਜਿਹੜਾ ਦੇਖਿਆ ਜਾਵੇ ਤਾਂ ਕਾਫੀ ਤੁਸੀਂ ਦੱਸਿਆ ਮੁਨਾਫਾ ਕਮਾਉਂਦੇ ਆ, ਤੇ ਬਾਕੀ ਕਿਸਾਨਾਂ ਨੂੰ ਕੀ ਕਹੋਗੇ?
ਦੇਖੋ, ਮੇਰੀ ਤਾਂ ਕਿਸਾਨਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਜਿਹੜੀਆਂ ਟਰਡੀਸ਼ਨਲ ਕ੍ਰੋਪਸ ਹੈ ਵੱਧ ਤੋਂ ਵੱਧ ਉਹਦੇ 'ਚ ਆਪਾਂ 30-40 ਹਜ਼ਾਰ ਰੁਪਈਆ 6 ਮਹੀਨੇ ਦਾ ਜਿਹੜਾ ਉਹ ਬਚਾਉਂਦੇ ਹਾਂ, ਅਤੇ ਉਹਦੇ ਨਾਲ ਗੁਜ਼ਾਰਾ ਕਰਨਾ ਬੜਾ ਔਖਾ ਹੈ, ਅਤੇ ਇਸੇ ਕਰਕੇ ਆਪਾਂ ਆਰਥਿਕ ਮੰਦੀ ਦਾ ਸਾਹਮਣਾ ਕਰ ਰਹੇ ਹਾਂ। ਸਾਨੂੰ ਚਾਹੀਦਾ ਵੀ ਆਪਾਂ ਆਪਣੇ ਜਿਹੜੇ ਸਿਸਟਮ ਹੈ ਉਹਨੂੰ ਚੇਂਜ ਕਰੀਏ ਥੋੜ੍ਹਾ ਜਿਹਾ।